ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵੀਰ ਜੀ। ਵੀਰ ਜੀ, ਇਹ ਗੁਰਦੁਆਰਾ ਇੱਕ ਹੈ ਬਾਘੇ ਪੁਰਾਣੇ ਕੋਲ ਚੰਦ ਪੁਰਾਣਾ। ਇੱਥੇ ਜਿਹੜਾ ਵੀ ਜਾਂਦਾ ਹੈ, ਸੱਚੇ ਦਿਲੋਂ ਮੰਨਦਾ, ਮੱਥਾ ਟੇਕਦਾ, ਉਹਦੀ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਧੰਨ ਧੰਨ ਸ਼ਹੀਦ ਤੇਗਾ ਸਿੰਘ ਜੀ ਦਾ ਗੁਰਦੁਆਰਾ ਹੈ। ਇੱਥੇ ਦੂਰੋਂ ਦੂਰੋਂ ਲੋਕ ਆਉਂਦੇ ਹਨ। ਸਾਰਿਆਂ ਦੀਆਂ ਜੋ ਸੱਚੇ ਦਿਲੋਂ ਮੰਨ ਕੇ ਜਾਂਦਾ ਹੈ, ਉਹਦੀਆਂ ਵਾਹਿਗੁਰੂ ਜ਼ਰੂਰ ਸੁਣਦਾ ਹੈ। ਸੀਨਰੀਆਂ ਇੱਥੇ ਬਹੁਤ ਵਧੀਆ ਹੈਗੀਆਂ ਨੇ ਬਾਹਰਲੀ ਸਾਈਡ ਤੇ। ਮੈਂ ਵੇਖ ਸਾਡਾ, ਅਸੀਂ ਵੀ ਜਾ ਕੇ ਆਏ ਹਾਂ, ਮੱਥਾ ਟੇਕਣ ਜਾਈਦਾ। ਸਾਡੇ ਪੰਜ ਵਾਰ ਹੋ ਗਏ ਜਾਈਦਾ ਮੱਥਾ ਟੇਕਣ। ਇੱਕ ਵੀਰਵਾਰ ਸੰਗਤ ਜਾਂਦੀ ਹੈ, ਇੱਕ ਐਤਵਾਰ ਸੰਗਤ ਜਾਂਦੀ ਹੈ। ਹਰੇਕ ਪੁੰਨਿਆ ਤੇ ਵਾਧੂ।